ਹਾਂਜੀ ਸਰ, ਐਜ਼ ਏ ਹਲਕਾ ਇੰਚਾਰਜ ਜੇ ਆਪਾਂ ਗੱਲ ਕਰੀਏ, ਸ਼ਹਿਰ ਦੇ ਵਿੱਚ ਜਿਹੜੇ ਸੜਕਾਂ ਦੇ ਹਾਲਾਤ ਬਹੁਤ ਬੱਤਰ ਹੋਏ ਪਏ ਆ, ਆਏ ਦਿਨ ਐਕਸੀਡੈਂਟ ਦਾ ਕਾਰਨ ਬਣਦੇ ਆ, ਕੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਨਵੇਂ ਸਿਰੇ 'ਤੇ ਉਸਾਰੀ ਹੋਊਗੀ?
ਪਹਿਲਾਂ ਤਾਂ ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਇਹ ਬਿਲਕੁਲ ਨਵੇਂ ਸਿਰੇ ਤੋਂ ਉਸਾਰੀ ਹੋਊਗੀ। ਤੁਹਾਨੂੰ ਪਤਾ ਲੱਗਾ ਹੋਊਗਾ ਪਿਛਲੇ ਦਿਨਾਂ ਚਾਰ ਕਰੋੜ ਚੁਰਾਸੀ ਲੱਖ ਰੁਪਈਆ ਕਪੂਰਥਲੇ ਨੂੰ ਅਲਾਟ ਹੋ ਚੁੱਕਾ, ਜਿਹਦੇ ਵਿੱਚ ਮੇਨ ਸੜਕਾਂ ਆਲਮੋਸਟ ਸਾਰੀਆਂ ਕਵਰ ਹੋ ਗਈਆਂ ਵਾ। ਔਰ ਅੱਗੇ ਵੀ ਮੇਰਾ ਲੱਗਾ ਹੋਇਆ, ਮੈਂ ਪ੍ਰਪੋਜ਼ਲ ਬਣਾ ਰਿਹਾ ਵਾਂ, ਚੱਲ ਰਿਹਾ ਕੰਮ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਹੋਰ ਵੀ ਪੈਸੇ ਸ਼ਹਿਰ ਲਈ ਆਊ ਗਲੀਆਂ ਨਾਲੀਆਂ ਲਈ।
ਇਹ ਸਰ, ਗਲੀਆਂ ਨਾਲੀਆਂ ਨੂੰ ਲੈ ਕੇ ਪਿਛਲੇ ਕੱਲ੍ਹ ਕਿ ਵੀਹ ਸਾਲਾਂ 'ਚੋਂ, ਪੱਚੀ ਸਾਲਾਂ 'ਚੋਂ ਕਾਂਗਰਸ ਵੀ ਗਲੀਆਂ ਨਾਲੇ ਦੇ ਮਗਰ ਹੀ ਪਈ ਹੈ। ਹਾਲੇ ਤੱਕ ਉਹਨਾਂ ਕੋਲ ਗਲੀਆਂ ਨਾਲੀਆਂ ਨਹੀਂ ਕੰਪਲੀਟ ਹੋਈ ਹੈ। ਤਾਂ ਜੇ ਗੱਲ ਕਰੀਏ, ਇਸ ਤੋਂ ਇਲਾਵਾ ਕੋਈ ਡਿਵੈਲਪਮੈਂਟ ਹੋਰ ਨਹੀਂ ਕੁਛ ਹੁੰਦੀ?
ਬਿਲਕੁਲ ਹੋ ਰਹੀ ਹੈ, ਕਿਉਂ ਨਹੀਂ ਹੋ ਰਹੀ ਖੋਸਲਾ ਜੀ? ਪਹਿਲਾਂ ਤੇ ਅੱਜ ਦੀ ਡੇਟ 'ਚ ਤੁਸੀਂ ਦੇਖੋ ਹਾਲਾਤ ਕੀ ਆਪਣੇ ਸ਼ਹਿਰ ਦੇ। ਮੈਂ ਪਿਛਲੀਆਂ ਗੱਲਾਂ ਨਹੀਂ ਕਰੂੰਗਾ, ਮੈਂ ਤਿੰਨ ਚਾਰ ਮਹੀਨਿਆਂ ਵਾਲੀਆਂ ਹੀ ਗੱਲਾਂ ਕਰੂੰਗਾ। ਜਦੋਂ ਤੋਂ ਮੈਂ ਆਇਆ ਤੇ ਆਮ ਆਦਮੀ ਪਾਰਟੀ ਸਰਕਾਰ ਬਾਈ ਚ ਆਈ, ਉਸ ਤੋਂ ਬਾਅਦ ਹੀ ਆਪਾਂ ਗੱਲ ਕਰਾਂਗੇ। ਪਿਛਲੀਆਂ ਗੱਲਾਂ ਆਪਾਂ ਛੱਡੀਏ, ਕਿਉਂਕਿ ਉਹਦੇ ਵਿੱਚ ਜੋ ਵੀ ਮੈਂ ਵੱਧ ਤੋਂ ਵੱਧ ਕਰ ਸਕਦਾ ਸੀ, ਤੁਸੀਂ ਦੇਖਿਆ ਪਿਛਲੀ ਦਿਨ ਦਿਨਾਂ 'ਚ ਸਤਾਈ ਸੜਕਾਂ ਦੇ ਉਦਘਾਟਨ ਹੋਏ ਆ। ਆਲਮੋਸਟ ਸਾਰੀਆਂ ਸੜਕਾਂ ਆਪਣੇ ਹਲਕੇ ਦੀਆਂ ਬਣ ਜਾਣਗੀਆਂ ਆਉਣ- ਆਉਂਦੇ ਦਿਨਾਂ 'ਚ ਪਿੰਡਾਂ ਵਾਲੀਆਂ। ਉਸ ਤੋਂ ਬਾਅਦ
ਸਰ, ਹਾਲਾਤ ਸ਼ਹਿਰ ਦੇ ਖਰਾਬ ਆ, ਪਿੰਡਾਂ ਦੇ ਨਹੀਂ। ਸ਼ਹਿਰ ਦੇ ਵਿੱਚ ਆਏ ਦਿਨ ਐਕਸੀਡੈਂਟ ਦੇ ਕਾਰਨ ਬਣਦੇ ਆ, ਚਾਹੇ ਡੀਸੀ ਚੌਂਕ ਹੋ ਜਾਵੇ, ਚਾਹੇ ਮਤਲਬ ਕਿ ਕਹਿ ਲਓ ਭਗਤ ਸਿੰਘ ਚੌਂਕ ਹੋ ਜਾਵੇ, ਚਾਹੇ ਕਚਹਿਰੀ ਘਰ ਚੌਂਕ ਹੋ ਜਾਵੇ, ਤਾਂ ਹਾਲਾਤ ਇੱਦਾਂ ਇਸ ਕਦਰ ਸੜਕਾਂ ਦੇ ਮਾੜੇ ਆ। ਵੇਟ ਕਿੰਨਾ ਕੁ ਇੰਤਜ਼ਾਰ ਕਰਨਾ ਪਊਗਾ ਸ਼ਹਿਰ ਵਾਸੀਆਂ ਨੂੰ?
ਥੋੜ੍ਹਾ ਹੀ ਇੰਤਜ਼ਾਮ ਕਰਨਾ ਪਊਗਾ, ਬਹੁਤ ਜ਼ਿਆਦਾ ਨਹੀਂ। ਹੁਣ ਟੈਂਡਰ ਲੱਗਣ ਵਾਲੇ ਆ, ਟੈਂਡਰ ਅਲਾਟ ਹੋ ਜਾਣਗੇ ਜਦੋਂ, ਉਸ ਤੋਂ ਬਾਅਦ ਕੰਮ ਸ਼ੁਰੂ ਹੋ ਜਾਊਗਾ। ਸਾਡੀ ਪ੍ਰਮੁੱਖਤਾ ਹੈ ਕਿ ਅਗਲੇ ਦੋ ਤਿੰਨ ਮਹੀਨਿਆਂ ਵਿੱਚ ਆਪਾਂ ਜਿਹੜੀਆਂ ਮੇਨ ਸੜਕਾਂ ਘੱਟੋ ਘੱਟ ਉਹ ਤਾਂ ਬਣਾ ਦਈਏ। ਉਸ ਤੋਂ ਬਾਅਦ ਜਿਹੜੀਆਂ ਮਹੱਲੇ ਮਹੱਲਿਆਂ ਦੀਆਂ ਸੜਕਾਂ ਵਾ, ਉਹ ਵੀ ਆਲਮੋਸਟ ਬਹੁਤੀਆਂ ਪਵਾ ਚੁੱਕੇ ਆ ਔਰ ਡਾਇਰੈਕਟ ਫੰਡ ਆ ਰਿਹਾ ਸਪੈਸੀਫਿਕ ਉਹਨਾਂ ਸੜਕਾਂ ਲਈ, ਕਿਉਂਕਿ ਅੱਗੇ ਨਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਕਾਰਪੋਰੇਸ਼ਨ 'ਚ ਮਤੇ ਪਾਉਣੇ ਔਖੇ ਹੋ ਰਿਹਾ ਸੀ। ਮਤੇ ਪਾਉਣੇ ਔਖੇ ਹੋਣ ਦਾ ਕਰਕੇ ਸਾਨੂੰ ਸਰਕਾਰ ਵੱਲੋਂ ਇੱਕ ਡਾਇਰੈਕਸ਼ਨ ਆਈ ਸੀ ਵੀ ਤੁਸੀਂ ਸਿੱਧੀਆਂ ਸਾਨੂੰ ਭੇਜੋ, ਅਸੀਂ ਉੱਪਰੋਂ ਸਿੱਧੀਆਂ ਅਲਾਟ ਕਰਕੇ ਭੇਜਦੇ ਹਾਂ ਉਹਨਾਂ ਸਪੈਸੀਫਿਕ ਸੜਕਾਂ ਲਈ ਜਿਹੜੀਆਂ ਤੁਹਾਨੂੰ ਲੋੜ ਆ, ਔਰ ਉਹਨਾਂ ਲਈ ਜਾ ਚੁੱਕਿਆ ਵਾ। ਜਿਹੜੇ ਨਵੇਂ ਪ੍ਰਪੋਜ਼ਲ ਉਹ ਵੀ ਜਾ ਚੁੱਕੇ ਆ। ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਬਣ ਬਣਨਗੀਆਂ ਸੜਕਾਂ। ਦੂਜੀ ਇੱਕ ਮੈਂ ਗੱਲ ਕਰਨਾ ਚਾਹੁੰਦਾ ਖੋਸਲਾ ਸਾਹਿਬ, ਦੋ ਮਿੰਟ। ਤੁਸੀਂ ਨਾ ਪਿਛਲੇ ਦਿਨਾਂ 'ਚ ਦੇਖਿਆ ਸੀ ਇੱਕ ਧਰਨਾ ਲੱਗਾ ਸੀ ਪੁੱਡਾ ਦੇ ਬਾਹਰ। ਉਹ ਤੇਰਾਂ ਤਰੀਕ ਨੂੰ ਉਹ ਟੈਂਡਰ ਵੀ ਹੋ ਜਾਊਗਾ, ਪੁੱਡਾ ਦੀਆਂ ਸਾਰੀਆਂ ਸੜਕਾਂ ਦਾ ਟੈਂਡਰ ਹੋ ਜਾਊਗਾ ਅੱਗੇ ਆਹ ਤੇਰਾਂ ਤਰੀਕ ਨੂੰ ਆਉਂਦੀ ਨੂੰ। ਉਸ ਤੋਂ ਬਾਅਦ ਟੈਂਡਰ ਲੱਗਣ ਤੋਂ ਬਾਅਦ ਆਪਾਂ ਚੱਲਾਂਗੇ ਉੱਥੇ, ਆਪਾਂ ਸੜਕਾਂ ਦਾ ਕੰਮ ਕਰਾਵਾਂਗੇ ਔਰ ਵਧੀਆ ਤਰੀਕੇ ਨਾਲ। ਸਾਨੂੰ ਸਰਕਾਰ ਵੱਲੋਂ ਬਿਲਕੁਲ ਹਦਾਇਤ ਆ ਕਿ ਤੁਸੀਂ ਆਪ ਚੈੱਕ ਕਰਨੀਆਂ ਵਾ, ਤੁਸੀਂ ਵੀ ਜ਼ਿੰਮੇਵਾਰ ਆ ਜਿਹੜੀ ਚੀਜ਼ ਬਣਦੀ ਪਈ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਸ ਪੁੱਡਾ ਦੀ ਸੜਕਾਂ ਨੂੰ ਲੈ ਕੇ ਅਕਾਲੀ ਦਲ ਕਾਂਗਰਸ ਆਪਸ ਵਿੱਚ ਇਹ ਲੜਿਆ ਸੀ, ਮੀਡੀਆ ਦੇ ਵੀ ਥਰੂ ਇੱਕ ਇੱਕ ਦੂਜੇ ਦੇ ਇਲਜ਼ਾਮ ਵੀ ਲਗਾਏ ਸੀ। ਕਹਿਣ ਦਾ ਮਤਲਬ ਕਿ ਉਹ ਸਾਰੇ ਇਲਜ਼ਾਮ ਇਹਨਾਂ 'ਤੇ ਬੇ ਬੇ ਆਧਾਰ ਵਾ।
ਬਿਲਕੁਲ ਖੋਸਲਾ ਜੀ, ਇਹ ਸਿਰਫ ਪੋਲਿਟਿਕਸ ਕੀਤੀ ਜਾ ਰਹੀ ਸੀ। ਅੱਗੇ ਇੰਨੇ ਚਿਰ ਦੇ ਕਿਉਂ ਨਹੀਂ ਹੋਇਆ ਇਹ ਕੰਮ? ਜਦੋਂ ਦਾ ਅਸੀਂ ਕੰਮ ਕਰਨ ਲੱਗੇ ਆ, ਡਿਵੈਲਪਮੈਂਟ ਵੱਲ ਸੋਚਣ ਲੱਗੇ ਆ, ਉਦੋਂ ਦੇ ਕਿਉਂ ਇੱਦਾਂ ਦੇ ਧਰਨੇ ਸ਼ੁਰੂ ਹੋਏ? ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਧਰਨੇ ਲਾ ਕੇ ਵਾਹ ਵਾਹ ਖੱਟ ਲਈਏ। ਹੁਣ ਮੈਂ ਇੱਕ ਹੋਰ ਕੰਮ ਦੱਸਣ ਲੱਗਾ ਤੁਹਾਨੂੰ, ਜਿਹੜਾ ਆਪਣਾ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਲਾ ਕੇ ਜਿਹੜਾ ਆਪਾਂ ਉੱਨੀ ਨੰਬਰ ਤੇ ਇੱਕੀ ਨੰਬਰ ਵਾਰਡ ਆ, ਜਿਹੜਾ ਰੇਲਵੇ ਤੋਂ ਅਗਲੇ ਪਾਸੇ ਆ, ਉਹਨਾਂ ਦੇ ਥੱਲੇ ਦੀ ਪਾਈਪਲਾਈਨ ਵਿਛਾਉਣ ਦਾ ਕੰਮ ਦਿੱਕਤ ਸੀ ਥੋੜ੍ਹੀ, ਕਿਉਂਕਿ ਉਹ ਰੇਲਵੇ ਕੋਲ ਪਰਮਿਸ਼ਨ ਲੈਣੀ ਪੈਂਦੀ ਸੀ। ਉਹ ਵੀ ਪਰਮਿਸ਼ਨ ਆ ਚੁੱਕੀ ਆ, ਅਗਲੇ ਦਿਨਾਂ 'ਚ ਉਹ ਵੀ ਕੰਮ ਸ਼ੁਰੂ ਹੋ ਜਾਊਗਾ।
ਸਰ, ਉਹ ਏਰੀਏ ਦੀ ਗੱਲ ਕਰੀਏ, ਉਹ ਏਰੀਆ ਨਗਰ ਨਿਗਮ ਦੇ ਹੱਦ ਵਿੱਚ ਵਾ, ਪਰ ਜਦੋਂ ਗੱਲ ਕਰਦੇ ਤਾਂ ਇੱਕ ਪਾਸੇ ਤਾਂ ਕਹਿੰਦੇ ਉਹ ਨਗਰ ਨਿਗਮ ਦੀ ਹੱਦ ਵਿੱਚ ਵੀ ਨਹੀਂ ਹੈਗਾ, ਪਰ ਉਹ ਦੂਜੇ ਪਾਸੇ ਜਦੋਂ ਇਲੈਕਸ਼ਨ ਆਉਂਦੇ ਤਾਂ ਉਹ ਨਗਰ ਨਿਗਮ ਦੇ ਹੱਦ ਵਿੱਚ ਆ ਜਾਂਦਾ ਵਾ।
ਨਹੀਂ, ਨਗਰ ਨਿਗਮ ਦੀ ਹੱਦ 'ਚ ਆ। ਮੈਂ ਪਿਛਲੀਆਂ ਗੱਲਾਂ ਖੋਸਲਾ ਜੀ ਫੇਰ ਨਹੀਂ ਕਰੂੰਗਾ। ਨਗਰ ਨਿਗਮ ਦੀ ਹੱਦ 'ਚ, ਜਿੱਥੋਂ ਤੱਕ ਨਗਰ ਨਿਗਮ ਦੀ ਹੱਦ ਆ, ਉੱਥੋਂ ਤੱਕ ਹਰ ਚੀਜ਼ ਬਣੂਗੀ ਸ਼ਹਿਰ ਦੇ ਵਿੱਚ, ਨਗਰ ਨਿਗਮ ਦੇ ਵਿੱਚ। ਔਰ ਇਹ ਜਿਹੜੀ ਰੇਲਵੇ ਬ੍ਰਿਜ ਦੇ ਥੱਲਿਓਂ ਦੀ ਫਲਾਈ ਤੁਹਾਡਾ ਬੰਨਾ ਵਾ, ਜਿਹੜੀ ਪਾਈਪਲਾਈਨ ਜਾਣੀ ਆ, ਔਰ ਉਸ ਤੋਂ ਬਾਅਦ ਉਹ ਜਿਹੜਾ ਸੀਵਰੇਜ ਦੀ ਪ੍ਰੋਬਲਮ ਉਹ ਵੀ ਸਹੀ ਹੋ ਜਾਊਗੀ।
ਸਰ, ਇਹ ਕੋਈ ਪ੍ਰਪੋਜ਼ਲ ਸ਼ਹਿਰ ਲਈ ਕੋਈ ਲੈ ਕੇ ਆਏ ਹੈ ਕਿ ਇਕੱਲਾ ਤੁਸੀਂ ਵੀ ਇਹ ਕਹਿ ਲਓ ਕਿ ਪੁਰਾਣੀ ਸਰਕਾਰ ਵਾਂਗੂ ਗਲੀਆਂ ਨਾਲੀਆਂ ਦੇ ਉੱਤੇ ਹੀ ਮਤਲਬ ਕਿ?
ਨਹੀਂ, ਪ੍ਰਪੋਜ਼ਲਾਂ ਖੋਸਲਾ ਜੀ ਬਹੁਤ ਆ, ਬਹੁਤ ਲੱਗੇ ਹੋਏ ਆ ਅਸੀਂ, ਬੜੇ ਕੰਮ ਮੈਂ ਸੋਚੇ ਹੋਏ ਆ, ਜਿਹੜੀ ਮੇਰੇ ਡ੍ਰੀਮਸ ਆ, ਔਰ ਮੈਂ ਸੋਚਦਾ ਵੀ ਉਹ ਕਰਾਉਣੇ ਆ। ਚਲੋ ਮੈਂ ਲੱਗਾ ਹੋਇਆ। ਮੈਂ ਇੱਕ ਗੱਲ ਆ ਮੇਰੀ ਖੋਸਲਾ ਜੀ, ਮੈਂ ਬੋਲਦਾ ਉਦੋਂ ਹੁੰਨਾ ਜਦੋਂ ਮੈਂ ਆਪਣੇ ਕੰਮ ਕਰਨ ਲੱਗਾ। ਮੈਂ ਇਹ ਨਹੀਂ ਵੀ ਮੈਂ ਤੁਹਾਨੂੰ ਅੱਜ ਭਾਸ਼ਣ ਦੇ ਜਾਵਾਂ, ਮੇਰੇ ਕੋਲ ਕੰਮ ਨਾ ਹੋਣ। ਇਹ ਲੋਕਾਂ ਨੇ ਵੀਹ ਸਾਲ, ਪੱਚੀ ਸਾਲ ਇਹੀ ਦੇਖਿਆ ਵੀ ਭਾਸ਼ਣ ਹੀ ਸੁਣੇ ਆ। ਮੈਂ ਮੇਰੀ ਇੱਕ ਪ੍ਰਮੁੱਖਤਾ ਆ ਕਿ ਮੈਂ ਕੰਮ ਕਰਕੇ ਦਿਖਾਵਾਂ। ਮੈਂ ਬੋਲੂੰਗਾ ਉਦੋਂ ਜਦੋਂ ਮੈਂ ਪੈਸੇ ਲੈ ਕੇ ਆਊਂਗਾ।
ਕਹਿਣ ਦਾ ਮਤਲਬ ਕਿ ਹੁਣ ਸੜਕਾਂ ਬਣ ਜਾਉਂਗੇ ਸ਼ਹਿਰ ਦੀਆਂ।
ਬਿਲਕੁਲ ਬਿਲਕੁਲ, ਜ਼ਰੂਰ, ਅਗਲੇ ਦਿਨਾਂ 'ਚ ਤੁਸੀਂ ਦੇਖੋਗੇ।